ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਸਵਾਈਆਂ ਜਰਸੀ ਵਹਿੜਾਂ ਵਿਖਾਉਣੀਆਂ ਬਦਾਮੀ ਰੰਗ ਦੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ?
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਜੀ।
ਫੋਨ 9814104404।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਦੂਜਾ ਸੂਆ ਸੂਈ ਆ ਬਈ।
ਸਮਾਂ?
ਸਮਾਂ ਇਹਨੂੰ ਅੱਜ ਚੌਥਾ ਕੁ ਦਿਨ ਹੀ ਆ, ਬਾਕੀ ਨਾੜੂਆ ਨਾਲ ਹੀ ਆ ਜੀ ਹਜੇ ਬੱਚੇ ਦਾ। ਬੋਲੇ ਸੀ ਆ ਹਜੇ ਤਾਈਂ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਾ ਦੂਗੀ ਬਾਈ 15-16 ਕਿਲੋ। ਬਾਕੀ ਸੀਲ ਸਾਊ ਆ, ਠੰਡੀ ਆ ਜੀ।
ਠੀਕ ਹੈ।
ਹਾਂਜੀ ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ ਇਹਨੂੰ।
ਦੋਸਤੋ, ਇਹ ਤਾਂ ਕਰਮ ਵਾਲੀਆਂ ਸੀਲ ਸਾਊ ਹੀ ਹੁੰਦੀਆਂ, ਬੱਕਰੀਆਂ ਵਰਗੀਆਂ ਹੀ ਹੁੰਦੀਆਂ, ਭਾਵੇਂ ਜਵਾਕ ਚੋਈ ਜਾਣ, ਬੰਦੇ ਚੋ ਲੈਣ, ਬੁੜੀਆਂ ਚੋ ਲੈਣ, ਸੀਲ ਸਾਊ ਹੀ ਹੁੰਦੀਆਂ। ਮਗਰ ਇਹਦੇ ਵੱਛਾ, 4 ਕੁ ਦਿਨਾਂ ਦੀ ਬਾਈ ਦੱਸਦਾ ਸੂਈ ਵੀ ਆ। 15-16 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਹਵਾਨਾ ਸੋਹਣਾ, ਥਣ ਹੱਥ ਦੀ ਚੁਆਈ ਵਾਲੇ ਗੁਲਾਬੀ ਗੈਪ 'ਚ ਲੱਗੇ ਹੋਏ ਆ। ਬਾਕੀ ਸੂਈ ਸਵਾਈ ਹੈਗੀ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊ, ਸਵੇਰ ਸ਼ਾਮ ਦੋ ਟਾਈਮ ਚੋ ਲਿਓ, ਭਾਵੇਂ ਤਿੰਨ ਟਾਈਮ ਚੋ ਕੇ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ। 15-16 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਹਵਾਨਾ ਸੋਹਣਾ, ਥਣ ਭਾਂਡੇ ਦੀ ਸਾਫ ਸੁਥਰੀ ਹੈ। ਜਰਸੀ ਨਸਲ ਦੀ, ਦੂਜਾ ਸੂਆ, ਤਾਜੀ ਸੂਈ ਸਵਾਈ ਵਹਿੜ। ਬਾਕੀ ਦੁੱਧ ਮੱਝਾਂ ਵਰਗਾ ਹੀ ਹੁੰਦਾ ਇਹਨਾਂ ਦਾ, ਫੈਟ ਚੰਗੀ ਆਉਂਦੀ ਆ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ ਨਾ, ਕਰਮਾਂ ਵਾਲੀ ਨੇ ਦੁੱਧ ਪਿਆ ਦੇਣਾ, ਸਿਆਲੋ ਸਿਆਲ ਵਧੀਆ ਦੁੱਧ ਪਿਆ ਜੂ। ਦੁੱਧ ਮੱਝ ਵਰਗਾ ਹੀ ਹੁੰਦਾ ਤੇ ਪਰ ਮੱਝ ਦੇ ਮੁਕਾਬਲੇ ਮੁੱਲ ਇਹਨਾਂ ਦਾ ਕਰਮਾਂ ਵਾਲੀਆਂ ਦਾ ਅੱਧਾ ਹੀ ਹੁੰਦਾ। ਮੱਝ ਦੇ ਮੁਕਾਬਲੇ ਅੱਧੇ ਪੈਸਿਆਂ 'ਚ ਹੀ ਆ ਜਾਂਦੀ ਆ। ਵੈੜ ਸੱਜਰ ਹੁੰਦੀ ਆ ਤੇ ਮੁੱਲ ਇਹਨਾਂ ਦਾ ਫੰਡਰ ਮੱਝ ਵਾਲਾ ਹੀ ਹੁੰਦਾ ਤੇ ਦੁੱਧ ਮੱਝ ਵਰਗਾ ਹੋਊ ਜਮਾਂ ਚਿੱਟਾ। ਮੂੰਹ ਮੱਥੇ ਦੀ ਸੋਹਣੀ ਆ, ਥਣ ਸੋਹਣੇ ਆ, ਨੇੜ ਤੋਂ ਵੇਖ ਲਓ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਏ ਆ, ਹੱਥ ਦੀ ਚਵਾਈ ਵਾਲੇ ਥਣ ਆ, ਫਿਟਿੰਗ ਵਾਲਾ ਹਵਾਨਾ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਜੇ ਕਿਸੇ ਭੈਣ ਭਰਾ ਨੇ ਦੁਬਾਰਾ ਵੇਖਣੀ ਹੋਵੇ, ਅਗਲਾ ਆਪਦੀ ਵੀਡੀਓ ਕਾਲ ਕਰਕੇ ਆਪਦੀ ਤਸੱਲੀ ਕਰ ਲੇ।
ਬਾਕੀ ਥਣਾਂ ਦੀ ਗਾਰੰਟੀ ਹੋਊਗੀ ਬਾਈ, ਫੁੱਲ 100% ਦੀ ਗਾਰੰਟੀ ਹੋਊਗੀ।
ਠੀਕ ਹੈ, ਚਾਰਾਂ ਥਣਾਂ ਦੀ।
ਹਾਂ, ਭੂਰ ਛਿੱਟੇ ਦੀ ਫੁੱਲ ਗਾਰੰਟੀ ਹੋਊਗੀ।
ਜਾਇਜ਼ ਜਿਹਾ ਮੁੱਲ?
ਮੁੱਲ ਤਾਂ ਬਈ ਇਹਦਾ 50,000 ਆ, 2000 ਛੋੜ, 48,000 ਦੀ ਵਹਿੜ ਦੇ ਦਾਂਗੇ।
ਠੀਕ ਹੈ।
ਪਰ ਬਾਹਲੀ ਕਸਾਈ ਜੀ ਨਾ ਕਰੇ ਜੀ, ਮੁੱਲ ਆਪਾਂ ਜਮਾਂ ਹੀ ਜਾਇਜ਼ ਪਾਇਆ ਗਾ ਇਹਦਾ।
ਸਹੀ ਹੈ।
ਹਾਂਜੀ ਹਾਂਜੀ।
ਦੋਸਤੋ, ਮੁੱਲ 50,000 ਹੈ, 2000 ਵਿੱਚੋਂ ਵੀਰ ਕਹਿੰਦਾ ਛੋੜ ਕਰ ਦੂੰ, 48,000 ਦੀ ਦੇ ਦੂੰ। 15-16 ਕਿਲੋ ਦੁੱਧ ਪਿਆ ਜੂ, ਚਾਰਾਂ ਕੁ ਪੰਜਾਂ ਦਿਨਾਂ ਦੀ ਵੀਰ ਕਹਿੰਦਾ ਸੂਈ ਆ, ਮਗਰ ਵੱਛਾ, ਨਾੜੂਆ ਬੱਚੇ ਦੇ ਨਾਲ ਹੀ ਆ। ਜਿਹਦੇ ਵੀ ਪਸੰਦ ਆਊ, ਸਵੇਰ ਸ਼ਾਮ ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਗੱਭਣ ਪਸ਼ੂ ਦਾ ਤਾਂ ਕਈ ਭੈਣ ਭਰਾ ਵਹਿਮ ਕਰ ਜਾਂਦੇ, ਚਲੋ ਕਰਨਾ ਵੀ ਚਾਹੀਦਾ ਕਿਉਂਕਿ ਹਰੇਕ 20 ਕਿਲੋ ਦੁੱਧ, 25 ਕਿਲੋ ਦੁੱਧ ਕਹਿ ਜਾਂਦਾ, ਪਰ ਇਹ ਤਾਂ ਸੂਈਆਂ ਸਵਾਈਆਂ, ਜੋ ਚੀਜ਼ ਆ ਤੁਹਾਡੇ ਸਾਹਮਣੇ ਹੀ ਆ।
ਬਾਕੀ ਬਈ ਹੁਣ ਇਹੋ ਜਿਹੀਆਂ ਵਹਿੜਾਂ ਦਾ ਮੁੱਲ 60 60 65 65 ਕਰੀ ਜਾਂਦੇ ਆ, ਤਾਂ ਆਪਣਾ ਮੁੱਲ ਜਾਇਜ਼ ਹੀ ਹੁੰਦੇ ਆ ਬਿਲਕੁਲ।
ਸਹੀ ਹੈ।
ਹਾਂਜੀ ਹਾਂਜੀ।
2 ਨੰਬਰ ਤੇ ਆ ਜਾ।
ਇਹਨੂੰ ਬਈ ਹੋ ਗਏ ਅੱਜ 12 13 ਦਿਨ ਸੂਈ ਨੂੰ।
ਠੀਕ ਹੈ।
ਇਹਦਾ ਬੱਚਾ 2 ਘੰਟੇ ਰਿਹਾ, ਐਕਸਪਾਇਰ ਹੋ ਗਿਆ। ਬਾਕੀ ਆਹ ਕੜ ਕੁੜ ਦਿਖਾ ਦਿਓ, ਕੜ ਚੱਲੀ ਜਾਂਦਾ ਹੈਗਾ। ਐ ਨਾ ਕੋਈ ਕਹਿ ਦੇ ਵੀ ਕੋਈ ਤੋਕੜਾ ਜਾਣ ਕੇ ਵੀ ਭਰਾ ਕਹੀ ਜਾਂਦਾ, ਕੜ ਕੁੜ ਚੱਲੀ ਜਾਂਦਾ, ਸੂਤ ਦਿਖਾ ਦਿਓ।
ਸਹੀ ਹੈ। ਦੋਸਤੋ, ਬਲੱਡ ਸਿੱਟੀ ਜਾਂਦੀ, ਮੈਲਾ ਸਿੱਟੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਇਹਦੇ ਥੱਲੇ?
ਦੁੱਧ ਬਈ ਇਹਦੇ ਥੱਲੇ ਹੈਗਾ ਗਾ 7.5 8 ਕਿਲੋ।
ਠੀਕ ਹੈ।
ਠੀਕ ਆ, ਆਪਾਂ ਤਾਂ ਮੈਨੇ ਅੰਦਾਜ਼ਾ ਹੁੰਦਾਗਾ, ਤੇ ਬਾਕੀ ਇਹ ਦੁੱਧ ਪਾ ਦੂਗੀ 11 12 ਕਿਲੋ ਖੁੱਲ੍ਹਾ ਹੀ। ਹੁਣ ਜੇ ਬੱਚਾ ਹੁੰਦਾ ਤਾਂ ਮੰਨ ਕੇ ਚਲੋ ਰੇਟ ਉਹੋ ਜਿਹਾ ਹੋਣਾ ਸੀ, ਚਲੋ ਕੋਈ ਨਹੀਂ, ਹੁਣ ਬੱਚਾ ਹੈ ਨਹੀਂਗਾ ਤਾਂ ਚਲੋ ਪੌਦਾ ਦਾ ਮੁੱਲ ਕਰ।
ਸੂਈ ਨੂੰ ਦੱਸ ਦੇ ਫਿਰ, ਹੁਣੇ ਦੱਸ ਦੇ।
ਇਹ ਦੇ ਦਾਂਗੇ ਆਪਾਂ 35,000 ਦੀ ਦੇ ਦਾਂਗੇ।
35 ਦੀ।
ਹਾਂਜੀ ਹਾਂਜੀ।
ਦਿਨ ਕਿੰਨੇ ਹੋਏ ਆ?
ਇਹਨੂੰ 12 13 ਦਿਨ ਹੀ ਹੋਏ ਆ ਬਈ। ਆਹ ਕਹਾ ਕੰਨ ਦੇਖ ਲਓ, ਹਜੇ ਚੱਲਿਆ ਹੀ ਆ।
ਕੱਢੀਏ ਬਾਹਰ ਨੂੰ। ਦੋਸਤੋ, 7.5 8 ਕਿਲੋ ਬਾਈ ਕਹਿੰਦਾ ਦੁੱਧ ਹੈਗਾ। ਬਾਕੀ ਹਰੇਕ ਵੀਡੀਓ 'ਚ ਕਹੀਦਾ, ਜਿਹਦੇ ਪਸੰਦ ਆਉਂਦਾ ਜਾਨਵਰ, ਗੱਭਣ ਦਾ ਤਾਂ ਤੁਹਾਨੂੰ ਪਤਾ ਹੀ ਹੈ, ਚੀਪਾ ਕੱਢ ਕੇ ਪਾਸ ਕਰਨਾ ਪੈਣਾ। ਜਿਹੜਾ ਸੂਇਆ ਸਵਾਇਆ ਪਸ਼ੂ ਆ, ਉਹਦੇ 'ਚ ਵਹਿਮ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਸੁਬਾਹ ਵੀ ਆ ਕੇ ਚੋ ਲਓ, ਸ਼ਾਮ ਨੂੰ ਚੋ ਲਓ, ਇੱਕ ਟਾਈਮ ਵੀਡੀਓ ਕਾਲ ਤੇ ਚਵਾਈ ਕਰਾ ਲਓ। ਸੁਬਾਹ ਵੀਡੀਓ ਕਾਲ ਤੇ ਚੋ ਲਓ, ਸ਼ਾਮ ਨੂੰ ਆ ਕੇ ਆਪ ਚੋ ਲਓ, ਨਾਲੇ ਤੁਹਾਨੂੰ ਚਵਾਈ ਦਾ ਪਤਾ ਲੱਗ ਜੂਗਾ। 35,000 ਦੀ ਬਾਈ ਕਹਿੰਦਾ ਦੇ ਦੇਣੀ ਆ। ਕਾਣੇ ਦਾ ਬਾਈ ਕਹਿੰਦਾ ਚੱਲ ਪਿਆ, ਮੈਲਾ ਸਿੱਟੀ ਜਾਂਦੀ ਆ। ਦੋਸਤੋ, ਇਸ ਨੂੰ ਕੁੱਤਾ।
ਕੁੱਤੇ ਕਰਕੇ ਕਰੀ ਜਾਂਦੇ।
7.5 8 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ। ਬਦਾਮੀ ਰੰਗ ਦੀ ਵੱਛੀ ਆ, ਮੁੱਲ ਛੋਟਾ ਜਿਹਾ ਹੀ ਆ, 35,000 ਦੀ ਬਾਈ ਕਹਿੰਦਾ ਦੇ ਦੇਣੀ ਆ। ਜਿਹਦੇ ਪਸੰਦ ਆਊ ਆਪਦੀ ਆ ਕੇ ਦੋ ਟਾਈਮ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਦੁੱਧ ਬਾਈ ਕਹਿੰਦਾ 10-11 ਕਿਲੋ ਪਿਆ ਜੂਗੀ।
ਬਾਕੀ ਬਾਈ ਇਹੋ ਜਿਹੇ ਮੁੱਲ ਤਾਂ ਤੋਕੜਾਂ ਦਿੰਦਾ ਅਗਲਾ, ਇਹਦਾ ਸੱਜਰ ਵਹਿੜਾ ਬੱਚਾ ਤਾਂ ਅਗਲੇ ਨੇ ਊਂ ਵੀ ਹੋਰ ਮਹੀਨੇ ਨੂੰ ਛੱਡ ਹੀ ਦੇਣਾ ਸੀਗਾ।
ਹਾਂ, ਇਹ ਵੀ ਗੱਲ ਹੈਗੀ ਆ।
ਹਾਂਜੀ ਹਾਂਜੀ।
ਦੋਸਤੋ, ਮਗਰ ਇਹਦੇ ਵੱਛਾ ਸੀ, ਬਾਕੀ ਸੂੰਦੀ ਦੀ ਜੇਰ ਦੀ ਵੀਡੀਓ ਬਾਈ ਕੋਲੇ ਹੈਗੀ ਆ। ਵੱਛਾ ਤਾਂ ਤੁਹਾਨੂੰ ਵੀ ਪਤਾ, ਹੁਣ ਪਰਲੀ ਦੇ ਮਗਰ ਵੀ ਵੱਛਾ ਹੈ ਤੇ ਉਹ ਵੀ ਤੁਹਾਨੂੰ 10-15 ਦਿਨਾਂ ਨੂੰ ਛੱਡਣਾ ਹੀ ਪੈਣਾ, ਵੱਧ ਤੋਂ ਵੱਧ ਮਹੀਨਾ ਦੁੱਧ ਪਿਆ ਦਿਓਗੇ ਕਿਉਂਕਿ ਵੱਛੇ।
ਬਾਕੀ ਆਵਾਂ ਬਾਈ ਵੀ ਬੱਚਾ ਲਿਆਉਣ ਨੂੰ ਲਾ ਦਿੰਦੇ ਲਿਆ ਕੇ, ਪਰ ਆਪਾਂ ਉਹ ਜਿਹਾ ਕੰਮ ਕਰਨਾ ਹੀ ਨਹੀਂ ਗਾ ਜੀ। ਹਾਂ, ਉਹਦਾ ਕੀ ਫਾਇਦਾ ਬਾਈ।
ਹਾਂ, ਇਹ ਤਾਂ ਗੱਲ ਹੈਗੀ।
ਹਾਂਜੀ।
ਦੋਸਤੋ, ਵਧੀਆ ਗੱਲ ਆ, ਬਾਈ ਕਹਿੰਦਾ ਖੜਾਉਣ ਨੂੰ ਤਾਂ ਬੱਚਾ ਆਪਾਂ ਖੜਾ ਦਿੰਦੇ ਮਗਰ ਬੱਚਾ ਲਿਆ ਕੇ, ਪਰ ਗਲਤ ਕੰਮ ਨਹੀਂ ਕਰਨਾ। ਵਧੀਆ ਗੱਲ ਆ ਦੋਸਤੋ, ਇਮਾਨਦਾਰੀ ਨਾਲ ਵਪਾਰ ਦਾ ਕੰਮ ਕਰਨਾ ਚਾਹੀਦਾ। ਥੋੜਾ ਕਰ ਲਓ, ਸਾਫ ਸੁਥਰਾ ਕਰ ਲਓ, ਸਾਫ ਕਮਾਈ ਦਾ ਪੈਸਾ ਖੜਦਾ ਵੀ ਆ, ਉਹ ਸਾਰਿਆਂ ਨੂੰ ਹੀ ਪਤਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਮੁੱਲ ਦੀਆਂ ਦੋ ਜਰਸੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਵੀਰ ਦੇ ਘਰੇ ਆ ਜਾਓ, ਭਾਵੇਂ ਦੋ ਟਾਈਮ ਚੋ ਕੇ ਲੈ ਜੇ ਅਗਲਾ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਜੇ ਕਿਸੇ ਨੇ ਵੀਡੀਓ ਕਾਲ ਕਰਕੇ ਆਪਦਾ ਦੁਬਾਰਾ ਜਾਨਵਰ ਵੇਖਣਾ ਹੋਵੇ, ਅਗਲਾ ਆਪਦੇ ਫੋਨ ਤੇ ਵੇਖ ਕੇ ਤਸੱਲੀ ਕਰ ਸਕਦਾ। ਬਾਕੀ ਬਾਈ ਦੇ ਘਰੇ ਆ ਜਾਓ, ਚੋ ਕੇ ਲੈ ਜਾਓ। ਮੁੱਲ ਜਮਾਂ ਛੋਟੇ ਛੋਟੇ, ਇੱਕ ਨੰਬਰ 48,000 ਦੀ, ਦੋ ਨੰਬਰ 35,000 ਦੀ। ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।